ਸਕੂਲ ਦੀ ਡਿੱਗੀ ਹੋਈ ਸਿਰਫ ਚਾਰ ਦੀਵਾਰੀ ਦੀ ਮੁਰੰਮਤ ਹੋਈ ਤੇ ਆਪ ਦੇ MLA ਬੀਬਾ ਜੀ ਨੇ ਇਹ ਕਹਿ ਕੇ ਪ੍ਰਚਾਰਿਆ ਕਿ ਸਕੂਲ ਦਾ ਉਦਘਾਟਨ ਹੋਣਾ ਹੈ। ਇੱਕ ਪਿੰਡ ਦੇ ਸਕੂਲ ਦੇ ਵਿੱਚ ਤਾਂ ਪਹਿਲਾਂ ਤੋਂ ਬਣੀ ਚਾਰ ਦੀਵਾਰੀ ਨੂੰ ਸਿਰਫ ਰੰਗ ਰੋਗਨ ਕਰਕੇ ਹੀ ਉਸ ਦਾ ਉਦਘਾਟਨ ਕਰ ਦਿੱਤਾ। ਉਦਘਾਟਨ ਦੇ ਲਈ ਬੀਬਾ ਜੀ ਆਏ, ਪਰ ਪਿੰਡ ਦੇ ਸਰਪੰਚ ਨੂੰ ਬੁਲਾਇਆ ਤੱਕ ਨਹੀਂ ਗਿਆ, ਕਿਉਂਕਿ ਉਹ ਆਪ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਸੀ। ਜਦ ਰੌਲਾ ਰੱਪਾ ਪਿਆ ਤਾਂ ਬੀਬਾ ਜੀ ਨੇ ਇਹ ਉਦਘਾਟਨ ਵਾਲੀ ਪੋਸਟ ਆਪਣੇ ਪੇਜ ਤੋਂ ਡਿਲੀਟ ਵੀ ਕਰ ਦਿੱਤੀ। ਮੈਂ ਗੱਲ ਕਰ ਰਿਹਾ ਆਮ ਆਦਮੀ ਪਾਰਟੀ ਦੇ ਹਲਕਾ ਨਕੋਦਰ ਤੋਂ ਵਿਧਾਇਕ ਇੰਦਰਜੀਤ ਕੌਰ ਮਾਨ ਹੋਰਾਂ ਦੀ, ਜਿਨ੍ਹਾਂ ਦੇ ਵੱਲੋਂ ਪੰਜਾਬ 'ਚ ਚੱਲ ਰਹੀ ਸਿੱਖਿਆ ਕ੍ਰਾਂਤੀ ਦੇ ਤਹਿਤ ਨੀਂਹ ਪੱਥਰ ਰੱਖੇ ਗਏ। ਇਸੇ ਦੇ ਤਹਿਤ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟਰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਸਕੂਲ ਦੇ ਉਦਘਾਟਨ ਕਰਨੇ ਨੇ। ਤਾਂ ਅਸੀਂ ਵੀ ਸੋਚਿਆ ਕਿ MLA ਸਾਹਿਬਾ ਦੇ ਇਸ ਕੰਮ ਦੀ ਸਲਾਹਤਾ ਜ਼ਰੂਰ ਕਰੀ ਜਾਵੇ, ਕਿਉਂਕਿ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ। ਤਾਂ ਅਸੀਂ ਇਹ ਜਾਣਨ ਦੇ ਲਈ ਪਿੰਡ ਹੇਰਾਂ ਦੇ ਵਿੱਚ ਪਹੁੰਚੇ। ਹਾਲਾਂਕਿ ਉਸ ਦਿਨ ਉਦਘਾਟਨ 4 ਪਿੰਡਾਂ ਦੇ ਵਿੱਚ ਸਨ, ਜਿਨ੍ਹਾਂ ਦੇ ਵਿੱਚੋਂ ਪਿੰਡ ਹੇਰਾਂ ਵੀ ਇੱਕ ਸੀ। ਜਦ ਅਸੀਂ ਇਸ ਪਿੰਡ ਦੇ ਵਿੱਚ ਪਹੁੰਚ ਕੇ ਦੇਖਿਆ ਤਾਂ ਤਸਵੀਰ ਕੁਝ ਵੱਖਰੀ ਹੀ ਸੀ, ਕਿਉਂਕਿ ਜਿਸ ਸਕੂਲ ਦੇ ਵਿੱਚ ਬੀਬਾ ਜੀ ਆ ਰਹੇ ਸਨ ਉਹ ਤਾਂ ਸਕੂਲ ਪਹਿਲਾਂ ਤੋਂ ਬਣਿਆ ਹੋਇਆ ਸੀ, ਤਾਂ ਫਿਰ ਉਦਘਾਟਨ ਕਿਹੜੀ ਗੱਲ ਦਾ? ਇਹ ਸੋਚ ਕੇ ਅਸੀਂ ਵੀ ਹੈਰਾਨ ਰਹਿ ਗਏ। ਤਾਂ ਫਿਰ ਪਤਾ ਲੱਗਾ ਕਿ ਉਦਘਾਟਨ ਤਾਂ ਸਿਰਫ ਡਿੱਗੀ ਹੋਈ ਚਾਰ ਦੀਵਾਰੀ ਦੀ ਮੁਰੰਮਤ ਦਾ ਹੈ, ਜਿਸ ਨੂੰ ਸਕੂਲ ਦੇ ਉਦਘਾਟਨ ਦਾ ਨਾਮ ਦਿੱਤਾ ਗਿਆ। ਇਹ ਵੀ ਪਤਾ ਲੱਗਿਆ ਕਿ ਇਹ ਸਕੂਲ ਤਾਂ ਬਹੁਤ ਸਾਲ ਪਹਿਲਾਂ ਦਾ ਬਣਿਆ ਹੋਇਆ ਸੀ। ਇੱਥੇ ਹੀ ਬਸ ਨਹੀਂ, ਜਦ ਅਸੀਂ ਨਾਲ ਲੱਗਦੇ ਪਿੰਡ ਬਿੱਲਾ ਨਵਾਬ ਦੇ ਵਿੱਚ ਪਹੁੰਚੇ, ਜਿੱਥੇ ਉਸੇ ਦਿਨ ਹੀ ਉਦਘਾਟਨ ਸੀ, ਤਾਂ ਉੱਥੇ ਪਹੁੰਚ ਕੇ ਸੱਚ ਜਾਣਿਆ ਤਾਂ ਸਾਡੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ, ਕਿਉਂਕਿ ਉੱਥੇ ਪਹਿਲਾਂ ਤੋਂ ਹੀ ਬਣੀ ਹੋਈ ਸਕੂਲ ਦੀ ਚਾਰ ਦੀਵਾਰੀ ਨੂੰ ਸਿਰਫ ਰੰਗ ਰੋਗਨ ਕਰਕੇ ਹੀ ਉਸ ਦਾ ਉਦਘਾਟਨ ਕਰ ਦਿੱਤਾ ਗਿਆ। ਪਰ ਬੀਬਾ ਜੀ ਨੇ ਆਪਣੇ ਪੇਜ ਤੇ ਇਹ ਪ੍ਰਚਾਰਿਆ ਇੱਥੇ ਵੀ ਉਹੀ ਕਿ ਸਕੂਲ ਦਾ ਉਦਘਾਟਨ ਹੋਣਾ ਹੈ। ਹੁਣ ਬੀਬਾ ਜੀ ਨੂੰ ਸਵਾਲ ਤਾਂ ਇਹ ਬਣਦਾ ਹੈ ਕਿ ਭਾਈ ਜੇਕਰ ਸਕੂਲ ਦੀ ਚਾਰ ਦੀਵਾਰੀ ਦੀ ਮੁਰੰਮਤ ਕਰਵਾ ਕੇ ਹੀ ਨੀਂਹ ਪੱਥਰ ਰੱਖਣਾ ਸੀ, ਤਾਂ ਫਿਰ ਇਹ ਲਿਖਣ ਦੀ ਕੀ ਜ਼ਰੂਰਤ ਸੀ ਕਿ ਸਕੂਲਾਂ ਦਾ ਉਦਘਾਟਨ ਸਮਾਰੋਹ ਹੈ? ਜਾਂ ਫਿਰ ਇਹ ਮੰਨੀਏ ਕਿ ਸਿਰਫ ਵਾਹ ਵਾਹੀ ਕਰਵਾਉਣ ਦੇ ਲਈ ਇਹ ਕੁਝ ਕੀਤਾ ਗਿਆ। ਪਿੰਡ ਹੇਰਾਂ ਦੇ ਜਦ ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਨੂੰ ਇਸ ਸਮਾਗਮ ਦੇ ਵਿੱਚ ਬੁਲਾਇਆ ਤੱਕ ਨਹੀਂ ਗਿਆ, ਕਿਉਂਕਿ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ। ਪਰ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਨੇ ਕਿ ਚਾਹੇ ਅਕਾਲੀ ਚਾਹੇ ਕਾਂਗਰਸੀ, ਮੇਰੇ ਲਈ ਸਭ ਇੱਕ ਬਰਾਬਰ ਹੈ, ਤਾਂ ਫਿਰ ਇੱਥੇ ਵਿਤਕਰਾ ਕਿਉਂ? ਪਤਾ ਇਹ ਵੀ ਲੱਗਾ ਕਿ ਪਿੰਡ ਹੇਰਾਂ ਦੇ ਸਮਾਗਮ ਦੇ ਵਿੱਚ ਬੀਬਾ ਜੀ ਦੇ ਨਾਲ ਸਰਪੰਚੀ ਦਾ ਉਹ ਉਮੀਦਵਾਰ ਮੌਜੂਦ ਸੀ ਜਿਹੜਾ ਇਸ ਕਾਂਗਰਸੀ ਸਰਪੰਚ ਤੋਂ ਹਾਰਿਆ ਸੀ। ਬਸ ਫਰਕ ਸਿਰਫ ਇੰਨਾ ਸੀ ਕਿ ਇਹ ਉਹ ਉਮੀਦਵਾਰ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀ।
ਇੱਕ ਗੱਲ ਹੋਰ ਹਾਸੋਹੀਣੀ ਹੋਈ, ਉਹ ਇਹ ਕਿ ਪਹਿਲਾਂ ਤਾਂ ਬੀਬਾ ਜੀ ਨੇ ਆਪਣੇ ਪੇਜ ਤੋਂ ਇੱਕ ਪੋਸਟਰ ਸਾਂਝਾ ਕੀਤਾ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਸਕੂਲਾਂ ਦੇ ਉਦਘਾਟਨ ਕਰਨੇ ਹਨ। ਪਰ ਜਦ ਇਸ ਉਦਘਾਟਨ ਸਮਾਰੋਹ ਦਾ ਥੋੜਾ ਬਹੁਤਾ ਰੌਲਾ ਸੋਸ਼ਲ ਮੀਡੀਆ ਤੇ ਪਿਆ ਤਾਂ ਉਸ ਤੋਂ ਬਾਅਦ ਬੀਬਾ ਜੀ ਵੱਲੋਂ ਆਪਣੇ ਪੇਜ ਤੋਂ ਸ਼ੇਅਰ ਕੀਤੀ ਇਹ ਪੋਸਟ ਡਿਲੀਟ ਕਰ ਦਿੱਤੀ ਗਈ ਤੇ ਇਹ ਖਬਰ ਪੜ੍ਹੇ ਜਾਣ ਤੱਕ ਬੀਬਾ ਜੀ ਦੇ ਪੇਜ ਤੋਂ ਇਹ ਪੋਸਟ ਡਿਲੀਟ ਸੀ। ਇਸ ਦੌਰਾਨ ਸਾਡੀ ਗੱਲਬਾਤ ਪਿੰਡ ਹੇਰਾਂ ਦੇ ਸਰਪੰਚ ਸਾਹਿਬ ਦੇ ਨਾਲ ਹੋਈ। ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣਿਓ।
ਅੱਜ ਸਾਨੂੰ ਹੁਣੇ ਹੀ ਪਤਾ ਲੱਗਾ ਵੀ ਸਾਡੇ ਪਿੰਡ ਇੱਕ ਸਕੂਲ ਦਾ ਉਦਘਾਟਨ ਹੋ ਰਿਹਾ, ਸਕੂਲ ਦੀ ਬਿਲਡਿੰਗ ਦਾ ਉਦਘਾਟਨ ਹੋ ਰਿਹਾ, ਜਦ ਕਿ ਸਾਡੇ ਸਕੂਲ ਬਣੇ ਨੂੰ 25-30 ਸਾਲ ਤੋਂ ਵੀ ਜ਼ਿਆਦਾ ਹੋ ਗਿਆ। ਸਿਰਫ ਇੱਕ ਚਾਰ ਦੀਵਾਰੀ ਦੀ ਕੰਧ ਡਿੱਗ ਪਈ ਸੀ, 70-80 ਫੁੱਟ ਦਾ ਏਰੀਆ ਹੋਣਾ ਇਹ ਡਿੱਗ ਪਈ, ਪਿਛਲਾ ਜਗ੍ਹਾ ਨੀਵੀਂ ਸੀਗੀ, ਡਿੱਗਣ ਦੇ ਕਰਕੇ ਉਹਨੂੰ ਦੁਬਾਰਾ ਸਾਫ਼ ਸੂਫ ਕਰਕੇ ਇੱਟਾਂ ਦੁਬਾਰਾ ਚਣਾਈ ਕਰਕੇ ਉਹਦੀ ਰਿਪੇਅਰ ਕਰਕੇ ਪਲਾਸਟਰ ਵਗੈਰਾ ਕੀਤਾ ਗਿਆ। ਸਿਰਫ ਕੰਧ ਇੱਕ ਬਣਵਾ ਕੇ ਤੇ ਉਹਨੂੰ ਆਪਾਂ ਕਹਿ ਰਹੇ ਹਾਂ ਬਿਲਡਿੰਗ ਦਾ ਉਦਘਾਟਨ ਕੀਤਾ, ਸਕੂਲ ਦੀ ਬਿਲਡਿੰਗ ਦਾ। ਇਹ ਤਾਂ ਸਕੂਲ ਬੜੇ ਬਹੁਤ ਪੁਰਾਣਾ ਚੱਲਣ ਆ ਰਿਹਾ ਸਾਡਾ।
ਜੀ, ਤੇ ਤੁਹਾਨੂੰ ਸੱਦਿਆ ਨਹੀਂ ਗਿਆ ਜਾਂ ਤੁਸੀਂ ਆਏ ਨਹੀਂ, ਇਹਦਾ ਕੀ ਕਾਰਨ ਹੈ?
ਬਿਲਕੁਲ ਨਹੀਂ ਜੀ, ਮੈਂ ਤਾਂ ਸਵੇਰ ਦਾ ਘਰੇ ਸੀ, ਬਿਲਕੁਲ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਕਿਸੇ ਨੇ ਦਿੱਤੀ ਵੀ ਅੱਜ ਤੁਹਾਡੇ ਸਕੂਲ ਦੇ ਵਿੱਚ ਪ੍ਰੋਗਰਾਮ ਆ।
ਇਹ ਤਾਂ ਕਹਿੰਦੇ ਹੀ ਰਲ ਕੇ ਚੱਲਾਂਗੇ। ਉਹਦੇ ਵਿੱਚ ਹੀ ਆ, ਉਹਦੇ ਵਿੱਚ ਹੀ, ਉਹਦੇ ਵਿੱਚ
ਨਾ ਹੀ ਸਾਨੂੰ ਕੋਈ ਮੈਸੇਜ ਲਾਇਆ ਗਿਆ ਕਿਸੇ ਵੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਜਾਂ ਕਿਸੇ ਸਰਕਾਰੀ ਮਹਿਕਮੇ ਵੱਲੋਂ, ਬਿਲਕੁਲ ਸਾਨੂੰ ਇਗਨੋਰ ਕੀਤਾ ਗਿਆ ਸੀ।
ਚਾਰਜਰ ਉਹਦੇ ਵਿੱਚ, ਉਹਦੇ।